ਹੁਣੇ ਹੀ ਮੈਨੂੰ ਇੱਕ ਡੇਢ ਦੋ ਘੰਟਾ ਪਹਿਲਾਂ ਮੈਨੂੰ ਇੱਕ WhatsApp ਆਇਆ ਕਿ ਉਹਨਾਂ ਨੇ ਇੱਕ ਕੋਈ ਚਿੱਠੀ ਜਿਹੜੀ ਹੈਗੀ ਹੈ ਸਕੂਲ ਬੰਦ ਕਰਨ ਦੇ ਲਈ 16th ਨੂੰ ਜਾਰੀ ਕੀਤੀ ਹੋਈ ਹੈ। ਤੇ ਮੈਂ ਨਾਲ ਹੀ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਕਿ ਇਹ ਕਿਹਦੇ ਆਦੇਸ਼ ਦੇ ਬੇਸਿਸ ਤੇ ਕੀਤਾ ਹੈ, ਤਾਂ ਉਹ ਬੜੇ ਕਨਫਿਊਜ਼ ਸੀਗੇ ਕਿ ਸਾਨੂੰ ਉੱਥੋਂ ਫੋਨ ਆਇਆ, ਇੱਥੇ ਫੋਨ ਆਇਆ, ਪਰ ਮੇਰੇ ਨਾਲ ਨਾ ਤਾਂ ਕਦੀ ਗੱਲ ਕੀਤੀ, ਨਾ ਤਾਂ ਮੈਨੂੰ ਪੁੱਛਿਆ ਕਿ ਸਕੂਲ ਬੰਦ ਕਰਨੇ। ਉਹ ਸੀਨੀਅਰ ਅਧਿਕਾਰੀ ਨੇ ਦੋਨੋਂ ਜ਼ਿਲ੍ਹੇ ਦੇ, ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ 16 ਤਾਰੀਖ ਦਾ ਜਿਹੜਾ ਹੈਗਾ ਸਟੇਟ PTM ਦਾ ਪੂਰੇ ਪੰਜਾਬ ਵਿੱਚ ਹੋਣਾ ਹੈ, ਤੇ ਜੇ ਜ਼ਿਲ੍ਹਾ ਸਿੱਖਿਆ ਅਫਸਰ ਇਸ ਦਾ ਧਿਆਨ ਨਹੀਂ ਰੱਖਣਗੇ ਤੇ DC ਦੇ ਧਿਆਨ ਵਿੱਚ ਵੀ ਨਹੀਂ ਲਿਆਉਣਗੇ, ਆਪਣੇ ਪੱਧਰ ਤੇ ਆਰਡਰ ਕਰ ਦੇਣਗੇ ਸਕੂਲ ਬੰਦ ਕਰਨ ਦੇ, ਤੇ ਇਹ ਤਾਂ ਬਹੁਤ ਗੰਭੀਰ ਮਸਲਾ ਹੈ। ਤਾਂ ਆਪਾਂ ਉਹਨਾਂ ਨੂੰ ਸ਼ੋਕਾਜ਼ ਨੋਟਿਸ ਵੀ ਇਸ਼ੂ ਕੀਤਾ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈ ਦੇ ਲਈ ਵੀ ਸਰਕਾਰ ਨੂੰ ਲਿਖ ਰਹੇ ਹਾਂ। ਤੇ ਨਾਲ ਹੀ ਉਹ ਚਿੱਠੀ ਵੀ ਜਿਹੜੀ ਹੈਗੀ ਹੈ ਉਹ ਮੈਂ ਨਾਲ ਹੀ ਵਿਡਰਾ ਕਰਾ ਲਈ ਸੀ। ਜਿਵੇਂ ਹੀ ਮੈਨੂੰ WhatsApp ਆਇਆ ਤੇ ਮੈਂ ਨਾਲ ਹੀ ਉਹਦੇ ਵਿਡਰਾ। ਜਿਵੇਂ ਮੈਂ ਕਿਹਾ ਕਿ ਪੁਲਿਸ ਜਾਂ ਸਿਕਿਉਰਿਟੀ ਨੂੰ ਰਹਿਣ ਦੇ ਲਈ ਇੰਤਜ਼ਾਮ ਕਰਨਾ ਹੁੰਦਾ ਹੈ ਜਦ ਵੀ ਆਉਂਦੇ ਨੇ, ਤੇ ਜਿਹੜੇ ਮੈਂ ਜਦ ਸਾਈਟ ਤੇ ਵਿਜ਼ਿਟ ਕੀਤਾ ਸੀ ਤਾਂ ਆਪਾਂ ਐਜੂਕੇਸ਼ਨ ਡਿਪਾਰਟਮੈਂਟ ਦਾ ਕੋਈ ਵੀ ਵਿਅਕਤੀ ਉੱਥੇ ਨਹੀਂ ਬੁਲਾਇਆ ਸੀ, ਕਿਉਂਕਿ ਆਪਾਂ ਬਿਲਕੁਲ ਕਲੀਅਰ ਸੀਗੇ ਕਿ ਆਪਾਂ ਸਕੂਲਸ ਨੂੰ ਯੂਜ਼ ਨਹੀਂ ਕਰਨਾ ਹੈ, PTM ਹੈ ਤੇ ਆਪਾਂ ਯੂਜ਼ ਨਹੀਂ ਕਰਨਾ ਹੈ। ਤੇ ਮੈਂ ਉਹਨਾਂ ਨੂੰ ਆਦੇਸ਼ ਦਿੱਤਾ ਸੀਗਾ ਕਿ ਇੱਥੇ ਜਿੱਥੇ ਵੀ ਸਾਨੂੰ ਕੋਈ ਹਾਲ, ਕੋਈ ਧਰਮਸ਼ਾਲਾ ਜਾਂ ਕੋਈ ਪੈਲੇਸ ਮਿਲਦਾ ਹੈ, ਤੁਸੀਂ ਉਹ ਬੁੱਕ ਕਰਾ ਲਿਓ ਤੇ ਉੱਥੇ ਇੰਤਜ਼ਾਮ ਆਸਾਨ ਹੋ ਜਾਂਦਾ ਹੈ। ਹੋਰ ਵੀ ਜੇ ਵੱਖ-ਵੱਖ ਸਕੂਲਾਂ ਵਿੱਚ ਵੀ ਕਰਦੇ ਹਾਂ ਤਾਂ ਬੜਾ ਡਿਫਿਕਲਟ ਹੁੰਦਾ ਹੈ, ਜੇ ਇੱਕ ਥਾਂ ਤੇ ਹੋ ਜਾਏ ਅਰੇਂਜਮੈਂਟ ਤਾਂ ਸਾਡੇ ਲਈ ਵੀ ਜਿਹੜਾ ਹੈਗਾ ਸੌਖਾ ਰਹਿੰਦਾ ਹੈ। ਤੇ ਮੈਂ ਉਹਨਾਂ ਨੂੰ ਲੋਕੇਸ਼ਨ ਤੇ ਪੁਲਿਸ ਤੇ ਅਧਿਕਾਰੀਆਂ ਨੂੰ ਇਹ ਡਾਇਰੈਕਸ਼ਨ ਦਿੱਤੀ ਸੀ, ਪਰ ਹੁਣ ਇਹ ਕਿਵੇਂ ਹੋ ਗਿਆ, ਕਿਸ ਤਰੀਕੇ ਨਾਲ ਜਿਹੜਾ ਹੈਗਾ ਉਹਨਾਂ ਨੇ ਗਲਤ ਜਾਂ ਕਿਸ ਨੇ ਇਹਨਾਂ ਨੂੰ ਦੱਸਿਆ ਹੈਗਾ, ਉਹ ਆਪਾਂ ਬਾਅਦ ਵਿੱਚ ਉਹ ਚੈੱਕ ਵੀ ਕਰ ਲਿਆਂਗੇ। ਇਹਨਾਂ ਦਾ ਜੋ ਜਵਾਬ ਆਏਗਾ ਤਾਂ ਉਹਦੇ ਵਿੱਚ ਵੀ ਪਤਾ ਲੱਗ ਜਾਊਗਾ ਕਿ ਕਿਹਦੇ ਕਹਿਣੇ ਤੇ ਕੀਤਾ ਹੋਇਆ ਇਹਨਾਂ ਨੇ।
DSP ਵੱਲੋਂ?
ਦੇਖੋ, DSP ਸਾਹਿਬ ਦੀ ਤਰਫੋਂ ਇੱਕ ਚਿੱਠੀ ਜਿਹੜੀ ਹੈਗੀ ਉਹਨਾਂ ਨੇ SDM ਸਾਹਿਬ ਨੂੰ ਦਿੱਤੀ ਸੀ। SDM ਸਾਹਿਬ ਨੇ ਅੱਗੇ ਕੋਈ ਚਿੱਠੀ ਨਹੀਂ ਕੀਤੀ ਹੈ, ਪਰ DO ਸਾਹਿਬ ਕਹਿੰਦੇ ਕਿ ਸਾਨੂੰ ਟੈਲੀਫੋਨਿਕ ਕਾਲ ਆਇਆ ਉਹਨਾਂ ਦਾ, ਤੇ ਪਰ ਨਾ ਤਾਂ DSP ਨੇ, ਨਾ SDM ਨੇ, ਨਾ ਦੋਨੋਂ DOs ਨੇ, ਕਿਸੇ ਨੇ ਵੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਹਦੇ ਬਾਰੇ। ਤੇ ਇਹ ਸਾਰੇ ਸੀਨੀਅਰ ਅਧਿਕਾਰੀ ਨੇ, ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਸੀ। ਤੇ ਸਕੂਲ ਬੰਦ ਕਰਨਾ ਤਾਂ ਕੋਈ ਚੰਗੀ ਗੱਲ ਨਹੀਂ ਹੈਗੀ ਹੈ। ਜੇ ਸਰਕਾਰ ਬਿਲਕੁਲ ਕਲੀਅਰ ਹੈਗੀ ਕਿ ਆਪਾਂ ਐਜੂਕੇਸ਼ਨ, ਹੈਲਥ ਨੂੰ ਪ੍ਰਾਇਓਰਿਟੀ ਰੱਖਣਾ ਹੈ, ਆਪਾਂ ਤਾਂ ਕਿਸੇ ਵੀ ਪ੍ਰੋਗਰਾਮ ਵਿੱਚ ਟੀਚਰਸ ਨੂੰ ਵੀ ਇਨਵੋਲਵ ਨਹੀਂ ਕਰਦੇ, ਕਿਉਂਕਿ ਬੱਚੇ ਜਿਹੜੇ ਹੈਗੇ ਆ ਭਵਿੱਖ ਹੈ ਦੇਸ਼ ਦਾ, ਤੇ ਜੇ ਆਪਾਂ ਉਹਨਾਂ ਦਾ ਹੀ ਇੱਕ ਦਿਨ ਜਿਹੜਾ ਹੈਗਾ ਵੇਸਟ ਕਰ ਲਈਏ, ਉਹ ਤਾਂ ਬਿਲਕੁਲ ਵੀ ਐਕਸੈਪਟੇਬਲ ਨਹੀਂ ਹੈ। ਤੇ ਇਸ ਕਰਕੇ ਮੈਂ ਫਿਰ ਵੀ ਇਹ ਮੰਨਦਾ ਕਿ ਪ੍ਰਾਇਮਰੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਦੋਨੋਂ DOs ਦੀ ਬਣਦੀ ਸੀ। ਜੇ ਉਹਨੂੰ ਕੋਈ ਫੋਨ ਵੀ ਆਉਂਦਾ, ਕਿਸੇ ਨੇ ਕਹਿ ਵੀ ਦੇਣਾ ਸੀ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਮੇਰੀ ਨੋਟਿਸ ਵਿੱਚ ਲਿਆਂਦੇ। ਕਿਸੇ ਨੇ ਵੀ ਮੈਨੂੰ ਕੋਈ ਗੱਲ ਤੱਕ ਨਹੀਂ ਕੀਤੀ ਕਿ ਆਪਾਂ ਸਕੂਲ ਜਿਹੜਾ ਹੈਗਾ ਉਹ ਬੰਦ ਕਰਾ ਰਹੇ ਹਾਂ। So which is very bad. I have already issued show cause notice ਤੇ ਉਹਨਾਂ ਦੇ ਖਿਲਾਫ ਜ਼ਰੂਰ ਕਾਰਵਾਈ ਹੋਈ।